ਹਿੰਦੋਸਤਾਨ ਵੈਲਫੇਅਰ ਬਲੱਡ ਡੋਨਰਸ ਕੌਂਸਲ ਫਗਵਾੜਾ ਵੱਲੋਂ ਸਥਾਨਕ ਮਹਾਰਾਜਾ ਪੈਲਸ, ਬੰਗਾ ਰੋਡ ਵਿਖੇ ਇਕੱਤੀਵਾਂ ਸਾਲਾਨਾ ਖੂਨਦਾਨੀਆਂ ਦਾ ਸਨਮਾਨ ਸਮਾਰੋਹ ਅਤੇ ਖੂਨਦਾਨ ਕੈਂਪ ਆਯੋਜਿਤ ਕੀਤਾ ਗਿਆ। ਜ਼ਿਕਰਯੋਗ ਹੈ ਕਿ ਇਹ ਕੈਂਪ ਰਾਸ਼ਟਰੀ ਖੂਨਦਾਨ ਦਿਵਸ ਦੀ ਇੱਕੀਵੀਂ ਵਰ੍ਹੇਗੰਢ ਅਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਇੱਕ ਸੌ ਅਠਾਰ੍ਹਵੇਂ ਜਨਮ ਦਿਨ ਨੂੰ ਸਮਰਪਿਤ ਸੀ। ਇਸ ਸਮਾਗਮ ਵਿੱਚ ਮੁੱਖ ਮਹਿਮਾਨ ਵਜੋਂ ਸਾਬਕਾ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਕੈਂਥ ਨੇ ਸ਼ਿਰਕਤ ਕੀਤੀ, ਜਦਕਿ ਵਿਸ਼ੇਸ਼ ਮਹਿਮਾਨ ਵਜੋਂ ਹਲਕਾ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ, ਸਾਬਕਾ ਕੈਬਨਿਟ ਮੰਤਰੀ ਪੰਜਾਬ ਜੋਗਿੰਦਰ ਸਿੰਘ ਮਾਨ, ਨਿਰਮਲ ਕੁਟੀਆ ਸ਼ੰਭ ਵਾਲੀ ਪਿੰਡ ਪੰਡਵਾ ਦੇ ਸੰਚਾਲਕ ਸੰਤ ਗੁਰਚਰਨ ਸਿੰਘ ਜੀ, ਜ਼ਿਲ੍ਹਾ ਪ੍ਰਧਾਨ ਸਰਬਜੀਤ ਸਿੰਘ ਲੁਬਾਣਾ ਵੀ ਪਹੁੰਚੇ, ਜਿਨ੍ਹਾਂ ਦਾ ਪ੍ਰਬੰਧਕਾਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਇਸ ਸਮਾਗਮ ਦਾ ਆਗਾਜ਼ ਆਏ ਹੋਏ ਮਹਿਮਾਨਾਂ ਵੱਲੋਂ ਸ਼ਮਾ ਰੋਸ਼ਨ ਕਰਕੇ ਕੀਤਾ ਗਿਆ, ਜਦਕਿ ਇਸ ਸਮਾਗਮ ਦੌਰਾਨ ਜਿੱਥੇ ਵੱਡੀ ਗਿਣਤੀ ਵਿੱਚ ਖੂਨਦਾਨੀਆਂ ਨੇ ਸਵੈ ਇੱਛਾ ਨਾਲ ਖੂਨਦਾਨ ਕੀਤਾ, ਉੱਥੇ ਹੀ ਇਸ ਕੈਂਪ ਦੀ ਖਾਸੀਅਤ ਇਹ ਰਹੀ ਕਿ ਇਸ ਕੈਂਪ ਦੌਰਾਨ ਮਹਿਲਾਵਾਂ ਨੇ ਵੀ ਆਪਣੀ ਅਹਿਮ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਇਸ ਕਾਰਜ ਵਿੱਚ ਜ- ਆਪਣਾ ਯੋਗਦਾਨ ਪਾਉਂਦਿਆਂ ਖੂਨਦਾਨ ਕੀਤਾ, ਜਦਕਿ ਕੌਂਸਲ ਵੱਲੋਂ ਖੂਨਦਾਨ ਕਰਨ ਵਾਲੇ ਖੂਨਦਾਨੀਆਂ ਦਾ ਵੀ ਸਨਮਾਨ ਕੀਤਾ ਗਿਆ। ਆਪਣੇ ਸੰਬੋਧਨ ਵਿੱਚ ਸਾਬਕਾ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਕੈਂਥ ਨੇ ਕਿਹਾ ਕਿ ਕੌਂਸਲ ਵੱਲੋਂ ਕੀਤਾ ਜਾਂਦਾ ਇਹ ਉਪਰਾਲਾ ਕਾਬਲੇ ਤਾਰੀਫ ਹੈ।
ਅੱਜ ਮਹਾਰਾਜਾ ਪੈਲਸ ਵਿਖੇ ਹਿੰਦੁਸਤਾਨ ਬਲੱਡ ਵੈਲਫੇਅਰ ਡੋਨਰਸ ਕਲੱਬ ਵੱਲੋਂ ਇਕੱਤੀਵਾਂ ਵਾਰਸ਼ਿਕ ਖੂਨਦਾਨ ਕੈਂਪ ਲਗਾਇਆ ਗਿਆ। ਬਹੁਤ ਹੀ ਕਾਮਯਾਬ ਇਹ ਕੈਂਪ ਲੱਗਿਆ। ਹਰ ਸਾਲ ਇਹ ਕੈਂਪ ਲਾਉਂਦੇ ਨੇ। ਇੱਕ ਹਜ਼ਾਰ ਤੋਂ ਵੱਧ ਇੱਥੇ ਡੋਨਰਸ ਕਲੱਬ ਦੇ ਵਿੱਚ ਇੱਥੇ ਦਾਨ ਦੇ ਖੂਨਦਾਨ ਕਰਦੇ ਨੇ। ਅੱਜ ਵੀ ਬਹੁਤ ਉਤਸ਼ਾਹ ਹੈ ਯੰਗਸਟਰ ਦੇ ਵਿੱਚ। ਸਾਰੇ ਸ਼ਹਿਰ ਤੋਂ, ਪਿੰਡਾਂ ਤੋਂ ਬੱਚੇ ਇੱਥੇ ਆਏ ਨੇ ਔਰ ਖੂਨਦਾਨ ਕਰ ਰਹੇ ਨੇ। ਬਹੁਤ ਅੱਛਾ ਕਲੱਬ, ਬੜੀ ਸ਼ਿੱਦਤ ਨਾਲ, ਮਿਹਨਤ ਨਾਲ ਔਰ ਸੇਵਾ ਦੀ ਭਾਵਨਾ ਨਾਲ ਕੰਮ ਕਰਦੇ ਨੇ। ਮੇਰੇ ਵੱਲੋਂ ਬਹੁਤ ਸ਼ੁਭ ਸ਼ੁਭਕਾਮਨਾਵਾਂ। ਸ਼ਹਿਰ ਵਾਸੀ ਵੀ ਬੜਾ ਇਹਦਾ ਸਹਿਯੋਗ ਕਰਦੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਆਓ ਰਲ ਕੇ ਅਸੀਂ ਮਾਨਵਤਾ ਦੀ ਇਸ ਤਰ੍ਹਾਂ ਸੇਵਾ ਕਰਦੇ ਰਹੀਏ। ਧੰਨਵਾਦ।
ਇਸ ਦੌਰਾਨ ਸੰਤ ਗੁਰਚਰਨ ਸਿੰਘ ਜੀ ਨੇ ਵੀ ਕਿਹਾ ਕਿ ਕੌਂਸਲ ਵੱਲੋਂ ਕੀਤਾ ਗਿਆ ਇਹ ਉਪਰਾਲਾ ਕਾਬਲੇ ਤਾਰੀਫ ਹੈ। ਉਹਨਾਂ ਨਾਲ ਹੀ ਆਖਿਆ ਕਿ ਖੂਨਦਾਨ ਇੱਕ ਮਹਾਦਾਨ ਹੈ ਤੇ ਸਾਨੂੰ ਸਾਰਿਆਂ ਨੂੰ ਇਸ ਤਰ੍ਹਾਂ ਦੇ ਉਪਰਾਲੇ ਮਿਲ ਜੁਲ ਕੇ ਕਰਨੇ ਚਾਹੀਦੇ ਨੇ।
ਅੱਜ ਬਹੁਤ ਹੀ ਵਿਸ਼ਾਲ, ਮੈਂ ਕੁੰਭ ਵੀ ਕਹਿ ਸਕਦਾ ਹਾਂ, ਇਹ ਵੱਡਾ ਪਰਉਪਕਾਰ ਵੀ ਕਹਿ ਸਕਦਾ ਹਾਂ, ਜੋ ਖੂਨਦਾਨ ਦਾ ਕੈਂਪ ਵੱਡੇ ਪੱਧਰ ਤੇ ਲੱਗਾ ਹੋਇਆ। ਔਰ ਹਰ ਸਾਲ ਦੀ ਤਰ੍ਹਾਂ ਜਿੰਨੇ ਵੀ ਸਾਰੇ ਇੱਥੇ ਦੇ ਪ੍ਰਬੰਧਕ ਨੇ ਸ਼- ਸ਼ਹਿਰ ਫਗਵਾੜੇ ਦੇ, ਔਰ ਅੱਜ ਇੱਥੇ ਮੈਨੂੰ ਵੀ ਆਉਣ ਦਾ ਵਡਭਾਗਾ ਸਮਾਂ ਮੈਨੂੰ ਆਪਣੇ ਆਪ ਨੂੰ ਮਹਿਸੂਸ ਹੁੰਦਾ, ਜਦੋਂ ਮੈਂ ਇੱਥੇ ਆਣ ਕੇ ਦੇਖਿਆ ਸਾਡੇ ਇਲਾਕੇ ਦੇ, ਸਾਡੇ ਸ਼ਹਿਰਾਂ ਦੇ ਜਿੰਨੇ ਵੀ ਨੌਜਵਾਨ ਪੀੜ੍ਹੀ ਹੈ, ਨੌਜਵਾਨ ਮੁੰਡੇ ਨੇ, ਮਤਲਬ ਇੰਨਾ ਉਤਸ਼ਾਹ ਮੈਂ ਦੇਖਿਆ ਜੋ ਆਪਣਾ ਬਲੱਡ ਦਾਨ ਕਰਨ ਵਾਸਤੇ ਇੱਥੇ ਪਹੁੰਚੇ ਨੇ। ਮੈਂ ਉਹਨਾਂ ਨੂੰ ਅਸੀਸ ਵੀ ਦਿੰਦਾ ਹਾਂ ਔਰ ਗੁਰੂ ਅੱਗੇ ਅਰਦਾਸ ਵੀ ਕਰਦਾ, ਵਾਹਿਗੁਰੂ ਇਹਨਾਂ ਨੂੰ ਚੜ੍ਹਦੀਆਂ ਕਲਾ ਕਰਨ, ਕਿਉਂਕਿ ਜਿਹੜੇ ਸਾਡੇ ਫੌਜੀ ਜੰਗਾਂ ਲੜਦੇ ਨੇ ਬਾਰਡਰਾਂ ਦੇ ਉੱਤੇ, ਕਈ ਵਾਰ ਬਲੱਡ ਖੂਨ ਜਿਹੜਾ ਨਹੀਂ ਮਿਲਦਾ ਐਮਰਜੈਂਸੀ ਦੇ ਵਿੱਚ, ਇਹ ਸਭ ਤੋਂ ਵੱਡਾ ਦਾਨ ਹੈ। ਅਮੀਰ ਬੰਦਾ ਮਾਇਆ ਦਾ ਦਾਨ ਕਰ ਸਕਦਾ, ਧਨ ਦਾ ਦਾਨ ਹੋਰ ਕਰ ਸਕਦਾ, ਪਰ ਜਿਹੜਾ ਗਰੀਬ ਹੈ ਉਹ ਜਦੋਂ ਬਲੱਡ ਡੋਨੇਟ ਕਰਦਾ ਤੇ ਸਾਧ ਸੰਗਤ ਦੀ ਸਭ ਤੋਂ ਵੱਡਾ ਦਾਨ ਹੈ। ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ, ਸਾਨੂੰ ਸਾਰਿਆਂ ਨੂੰ ਆਪਣੇ ਪਿੰਡਾਂ 'ਚ, ਸ਼ਹਿਰਾਂ 'ਚ ਵੱਧ ਚੜ੍ਹ ਕੇ ਇਦਾਂ ਦੇ ਪਰਉਪਕਾਰ ਕਰਨੇ ਚਾਹੀਦੇ ਨੇ। ਜਿਸ ਤਰ੍ਹਾਂ ਹੁਣ ਅੱਜ ਪੰਜਾਬ ਦੇ ਵਿੱਚ ਸਾਰੇ ਲੋਕ ਬਹੁਤ ਹੜ੍ਹ ਪੀੜਤਾਂ ਦੇ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਕਿਸੇ ਨੂੰ ਬਲੱਡ ਦੀ ਲੋੜ ਹੈ, ਇਹ ਸਾਰਾ ਫ੍ਰੀ ਸੇਵਾ ਕੀਤੀ ਜਾਂਦੀ ਹੈ। ਇਹ ਜਿਹੜੇ ਨੌਜਵਾਨ ਪ੍ਰਬੰਧਕ ਨੇ, ਮੈਂ ਉਹਨਾਂ ਲਈ ਵੀ ਅਰਦਾਸ ਕਰਦਾ, ਵਾਹਿਗੁਰੂ ਉਹਨਾਂ ਨੂੰ ਚੜ੍ਹਦੀਆਂ ਕਲਾ ਕਰਨ।
ਇਸ ਦੌਰਾਨ ਜਿੱਥੇ ਬੱਚਿਆਂ ਵੱਲੋਂ ਪ੍ਰੋਗਰਾਮ ਵੀ ਪੇਸ਼ ਕੀਤਾ ਗਿਆ, ਉੱਥੇ ਹੀ ਪ੍ਰਬੰਧਕਾਂ ਵੱਲੋਂ ਆਏ ਹੋਏ ਮਹਿਮਾਨਾਂ ਤੇ ਖੂਨਦਾਨੀਆਂ ਨੂੰ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਨਿਹੰਗ ਜਥੇਬੰਦੀਆਂ ਦੇ ਆਗੂਆਂ ਨੇ ਵੀ ਸੰਸਥਾ ਵੱਲੋਂ ਕੀਤੇ ਉਪਰਾਲੇ ਦੀ ਸ਼ਲਾਘਾ ਕੀਤੀ। ਸਮਾਗਮ ਦੇ ਅੰਤ ਵਿੱਚ ਵੇਦਨਪੁਰੀ, ਨੀਰਜ ਬਖਸ਼ੀ, ਹਰਜਿੰਦਰ ਗੋਗਨਾ ਤੋਂ ਇਲਾਵਾ ਸਮੂਹ ਮੈਂਬਰਾਂ ਵੱਲੋਂ ਜਿੱਥੇ ਲੱਕੀ ਡਰਾ ਕੱਢੇ ਗਏ, ਉੱਥੇ ਹੀ ਉਹਨਾਂ ਸਾਰਿਆਂ ਦਾ ਸਮਾਗਮ ਵਿੱਚ ਪਹੁੰਚਣ ਲਈ ਧੰਨਵਾਦ ਕੀਤਾ।
ਅੱਜ ਅਸੀਂ ਪੂਰੀ ਜਥੇਬੰਦੀ ਅੱਜ ਅਸੀਂ ਮਹਾਰਾਜਾ ਪੈਲੇਸ ਫਗਵਾੜੇ ਵਿਖੇ ਪਹੁੰਚੇ ਹਾਂ, ਜਿੱਥੇ ਕਿ ਹਿੰਦੁਸਤਾਨ ਵੈਲਫੇਅਰ ਬਲੱਡ ਡੋਨਰਸ ਕਲੱਬ ਵੱਲੋਂ ਬਹੁਤ ਹੀ ਇੱਕ ਚੰਗਾ ਉਪਰਾਲਾ ਕੀਤਾ ਗਿਆ, ਜਿੱਥੇ ਕਿ ਬਲੱਡ ਡੋਨੇਸ਼ਨ ਕੈਂਪ ਇਹਨਾਂ ਨੇ ਆਰਗੇਨਾਈਜ਼ ਕੀਤਾ ਹੈ।
ਹਾਂਜੀ, ਦਵਿੰਦਰ ਕਲੇਰ ਜੀ, ਐਸਸੀ ਮੋਰਚਾ ਸਰ, ਆਓ ਜੀ।
ਔਰ ਮੈਂ ਇਹਨਾਂ ਨੂੰ ਇਸ ਚੀਜ਼ ਦੀ ਵਧਾਈ ਦਿੰਦਾ ਕਿਉਂਕਿ ਬਹੁਤ ਵੱਡਾ ਸ਼ਲਾਘਾਯੋਗ ਇਹਨਾਂ ਦਾ ਕਦਮ ਹੈ। ਔਰ ਮੈਂ ਇੱਥੇ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਕਿ ਆਪਾਂ ਬਹੁਤ ਤਰ੍ਹਾਂ ਦੇ ਦਾਨ ਕਰਦੇ ਹਾਂ, ਗੁਰੂ ਘਰਾਂ 'ਚ ਵੀ ਜਾ ਕੇ ਦਾਨ ਕਰਦੇ ਹਾਂ, ਪੈਸੇ ਦਾ ਦਾਨ ਕਰਦੇ ਹਾਂ, ਕੱਪੜਿਆਂ ਦਾ ਦਾਨ ਕਰਦੇ ਹਾਂ, ਲੇਕਿਨ ਜਿਹੜਾ ਸਭ ਤੋਂ ਸ੍ਰੇਸ਼ਟ ਦਾਨ ਆ ਉਹ ਬਲੱਡ ਦਾ ਦਾਨ ਹੈ। ਔਰ ਕਿਉਂ? ਕਿਉਂਕਿ ਤੁਹਾਨੂੰ ਪਤਾ ਹੋਣਾ ਕਿ ਬਹੁਤ ਸਾਰੇ ਜਿਹੜੇ ਮਰੀਜ਼ ਆ, ਥੈਲੇਸੀਮੀਆ ਦੇ ਜਿਹੜੇ ਪੇਸ਼ੈਂਟ ਆ, ਜਿਨ੍ਹਾਂ ਨੂੰ ਕਿ ਰੈਗੂਲਰ ਬਲੱਡ ਚੜਾਉਣ ਦੀ ਲੋੜ ਪੈਂਦੀ ਆ, ਉਹ ਬਲੱਡ ਜਿਹੜਾ ਆ ਉਹ ਕਿੱਥੋਂ ਆਊਗਾ? ਉਹ ਆਉਣਾ ਜਿੱਥੋਂ ਆਪਾਂ ਜਦੋਂ ਦਾਨ ਕਰਨਾ। ਉਹ ਦਾਨ ਕਰਨ ਦੇ ਨਾਲ ਇਕੱਲਾ ਇੱਕ ਬਲੱਡ ਜਿਹੜਾ ਥੈਲੇਸੀਮੀਆ ਵਾਲੇ ਪੇਸ਼ੈਂਟ ਉਹਨਾਂ ਨੂੰ ਨਹੀਂ ਫਾਇਦਾ ਹੁੰਦਾ। ਇੱਕ ਬਲੱਡ ਦੇ ਵਿੱਚੋਂ ਚਾਰ ਕੰਪੋਨੈਂਟ ਬਣ ਜਾਂਦੇ ਆ, ਪਲੇਟਲੈਟ ਬਣ ਜਾਣਗੇ, ਵਾਈਟ ਬਲੱਡ ਸੈੱਲ ਬਣ ਜਾਣਗੇ, ਆਰਬੀਸੀ ਬਣ ਜਾਣਗੇ। ਸੋ ਇੱਕ ਬਲੱਡ ਜੋ ਕੋਈ ਇੱਕ ਯੂਨਿਟ ਇੱਕ ਬੰਦਾ ਦਿੰਦਾ ਤੇ ਉਹਦੇ ਨਾਲ ਚਾਰ ਜ਼ਿੰਦਗੀਆਂ ਬਚਦੀਆਂ।
ਸੁਭਾਸ਼ ਭਾਰਗਵ ਜੀ, ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ ਆਪਣੇ ਭਾਈ ਸਾਹਿਬ ਨੂੰ, ਇਹ ਸਾਡੇ ਵੱਲੋਂ ਟੋਕਨ ਆਫ ਗ੍ਰੈਟੀਟਿਊਡ ਕਾਂਗਰਸ ਸੇਵਾ ਦਲ ਦੇ ਜਿਹੜੇ ਪ੍ਰਭਾਰੀ ਹੈਗੇ ਇਹ ਸਾਡੇ ਵੱਲੋਂ।
ਤੇ ਮੈਂ ਸੰਗਤ ਨੂੰ ਅਪੀਲ ਕਰਦਾ ਸਾਰੀ ਤੁਹਾਡੇ ਮਾਧਿਅਮ ਰਾਹੀਂ ਕਿ ਜਿਹੜਾ ਬਲੱਡ ਦਾ ਦਾਨ ਇਹ ਜ਼ਰੂਰ ਕਰੋ। ਜਿਹੜਾ ਵੀ ਹੈਲਦੀ ਇਨਸਾਨ ਹੈ, ਅਠਾਰਾਂ ਤੋਂ ਪੱਚੀ, ਸੱਠ, ਸੱਠ ਸਾਲ ਤੱਕ ਦਾ ਜਿਹੜਾ ਹੈਗਾ ਆ, ਉਹ ਇਹ ਬਲੱਡ ਦਾ ਦਾਨ ਕਰ ਸਕਦਾ। ਉਹਨੂੰ ਬਲੱਡ ਦਾ ਦਾਨ ਜ਼ਰੂਰ ਕਰਨਾ ਚਾਹੀਦਾ। ਉਹ ਇਹੋ ਜਿਹੜੀਆਂ ਜਿਹੜੀ ਐਸੋਸੀਏਸ਼ਨਸ ਆ, ਜਿੱਦਾਂ ਹਿੰਦੁਸਤਾਨ ਵੈਲਫੇਅਰ ਬਲੱਡ ਡੋਨਰਸ ਕਲੱਬ ਹੈ, ਇਹਨਾਂ ਨੂੰ ਇਹਨਾਂ ਨੂੰ ਸਹਿਯੋਗ ਦੇਣਾ ਚਾਹੀਦਾ। ਇਹਨਾਂ ਦਾ ਬਹੁਤ ਵੱਡਾ ਉਪਰਾਲਾ ਹੈ।
ਨਾਮ ਨਹੀਂ ਬੋਲੇਂਗੇ।
ਰਾਹੁਲ ਸ਼ਾਸਤਰੀ ਜੀ ਦਾ ਇਹਨਾਂ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ, ਜਿਨ੍ਹਾਂ ਦੇ ਸਹਿਯੋਗ ਸਦਕਾ ਐਡਾ ਵੱਡਾ ਉਪਰਾਲਾ ਹੋ ਰਿਹਾ।
ਆ ਜਾਓ, ਜਲਦੀ ਆ ਜਾਓ।
ਉਹਨਾਂ ਦੀ ਟੀਮ ਹੈ, ਅਸੀਂ ਉਹਨਾਂ ਨੂੰ ਵੀ ਵਧਾਈ ਦੇ ਉਹ ਵਧਾਈ ਦੇ ਪਾਤਰ ਆ ਤੇ ਅਸੀਂ ਉਹਨਾਂ ਨੂੰ ਉਹਨਾਂ ਦਾ ਪੂਰਾ ਅਸੀਂ ਸਹਿਯੋਗ ਕਰਦੇ।
ਆ ਅਲੱਗ ਇੱਕ ਪਹਿਚਾਣ ਜਿਹੜੀ।